ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਬੀਜੇਪੀ ਸਰਕਾਰ ਨੇ, ਭਾਰਤ ਸਰਕਾਰ ਨੇ ਕਾਨੂੰਨ ਬਣਾਇਆ। ਬਹੁਤ ਸਾਰੇ ਕਾਨੂੰਨ ਇੱਦਾਂ ਦੇ ਚੇਂਜ ਕੀਤੇ ਗਏ ਕਿ ਜਿਹੜੇ ਜਿਸ ਤਰ੍ਹਾਂ ਵਾਕਆਊਟ ਕਰ ਗਈਆਂ ਸੀ ਦੂਸਰੀਆਂ ਆਪੋਜੀਸ਼ਨਸ ਜਿਹੜੀਆਂ ਪਾਰਟੀਆਂ, ਉਹ ਇਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਬਹੁਤ ਸਾਰੇ ਕਾਨੂੰਨ ਬਣਾਏ ਨੇ। ਇਹ ਤੇ ਡਰਾਈਵਰਾਂ ਨੂੰ ਪਤਾ ਲੱਗ ਗਿਆ, ਜਿੱਦਾਂ CPRC ਔਰ IPC ਜਿੰਨੇ ਵੀ ਚੇਂਜ ਕੀਤੇ ਨੇ ਕਾਨੂੰਨ, ਲੋਕਾਂ ਨੂੰ ਪਤਾ ਲੱਗੂ, ਬਹੁਤ ਖਤਰਨਾਕ ਕਾਨੂੰਨ ਬਣ ਗਏ ਨੇ, ਜਿਨ੍ਹਾਂ ਦਾ ਖਮਿਆਜਾ ਆਉਣ ਵਾਲੇ ਸਮਿਆਂ 'ਚ ਜਿਹੜੇ ਲੋਕਾਂ ਨੂੰ ਭੁਗਤਣਾ ਪੈਣਾ। ਇਹ ਡਰਾਈਵਰ ਆਮ ਪਬਲਿਕ ਨਾਲੋਂ ਸੁਚੇਤ ਨੇ, ਜਿਨ੍ਹਾਂ ਨੂੰ ਜਲਦੀ ਪਤਾ ਲੱਗ ਗਿਆ ਕਿ ਲੋਕ ਸਟੰਟ ਕਰਦੇ, ਲੋਕ ਬੇਪਰਵਾਹ, ਜਿੱਥੇ ਉਹਨਾਂ ਨੇ ਨਹੀਂ ਤੁਰਨਾ ਉਸ ਲੇਨ 'ਚ ਮੋਟਰਸਾਈਕਲ, ਸਕੂਟਰ, ਪੈਦਲ ਤੁਰੇ ਫਿਰਦੇ ਨੇ। ਕਈ ਵਾਰੀ ਬੰਦੇ ਉਹ ਜਿਹੜੇ ਗੱਡੀ ਦੇ ਲਪੇਟ 'ਚ ਆ ਜਾਂਦੇ ਆ ਔਰ ਸਰਾਸਰ ਕਸੂਰ ਜਿਹੜਾ ਛੋਟੇ ਵਹੀਕਲ ਦਾ ਹੁੰਦਾ, ਗਲ ਲੋਕੀ ਵੱਡੇ ਜਿਹੜੇ ਸਾਧਨ ਉਹਦੇ ਪੈ ਜਾਂਦੇ। ਲੋਕਾਂ ਨੂੰ ਫੜ ਕੇ, ਈਵਨ ਡਰਾਈਵਰ ਨੂੰ ਫੜ ਕੇ ਯਾਨੀ ਮਾਰਿਆ ਕੁੱਟਿਆ ਤੇ ਜਾਂਦਾ ਹੀ ਆ ਔਰ ਉਹ ਮੌਤ ਦੀ ਘਾਟ ਵੀ ਉਤਾਰ ਦਿੱਤਾ ਜਾਂਦਾ। ਬਹੁਤ ਥੋੜ੍ਹੀ ਤਨਖਾਹ ਤੇ ਡਰਾਈਵਰ ਕੰਮ ਕਰ ਰਹੇ ਨੇ। ਜੇ ਇਹੋ ਜਿਹਾ ਕਾਨੂੰਨ ਬਣ ਜਾਣ, ਉਹ ਕਿੱਥੋਂ ਇਹ ਸਜ਼ਾ ਭੁਗਤਣਗੇ, ਕਿੱਥੋਂ ਬੱਚੇ ਪਾਲਣਗੇ, ਕਿੱਥੋਂ ਜਿਹੜੇ ਇੰਨੇ 7-7 ਲੱਖ ਹਰਜਾਨਾ ਭੁਗਤਣਗੇ? ਉਹ ਸੁਚੇਤ ਨੇ, ਪਰ ਜਿਹੜੇ ਆਮ ਲੋਕ ਨੇ ਉਹ ਇਹਨਾਂ ਜਿਹੜੇ ਹੋਰ ਕਾਨੂੰਨ ਜਿਹੜੇ ਬਣੇ ਆ, ਉਹਨਾਂ ਤੋਂ ਅਣਜਾਣ ਨੇ ਔਰ ਉਹਨਾਂ ਨੂੰ ਉਹਨਾਂ ਕਾਨੂੰਨਾਂ ਦਾ ਖਮਿਆਜਾ ਅੱਜ ਨਹੀਂ ਤਾਂ ਕੱਲ੍ਹ ਨੂੰ ਭੁਗਤਣਾ ਪੈਣਾ। ਉਹਨਾਂ ਨੂੰ ਸੁਚੇਤ ਹੋਣਾ ਪੈਣਾ ਡਰਾਈਵਰਾਂ ਵਾਂਗੂ, ਨਹੀਂ ਤਾਂ ਤੁਸੀਂ ਦੇਖ ਲਿਓ, ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ 'ਚ ਸਿੱਟਿਆ ਜਾ ਸਕਦਾ। 90 ਦਿਨ ਤੀਕਰ, 90 ਤੋਂ 120 ਦਿਨ ਤੀਕਰ ਜਿਹੜੀ ਇਹ ਪੁਲਿਸ ਹਿਰਾਸਤ ਔਰ ਜੁਡੀਸ਼ੀਅਲ ਕਸਟਡੀ 'ਚ ਰੱਖਿਆ ਜਾ ਸਕਦਾ, ਜਿਹੜਾ ਕਿ ਬਹੁਤ ਹੀ ਖਤਰਨਾਕ ਕਾਨੂੰਨ ਆ, ਪੁਲਿਸ ਦਾ ਰਾਜ ਹੋਣ ਵਾਲਾ, ਜਿਹਦੀ ਰੂਲਿੰਗ ਪਾਰਟੀ ਜਿਹੜੀ ਹੁੰਦੀ, ਉਹਦੀ ਪੁਲਿਸ ਹੁੰਦੀ ਹੈ ਔਰ ਪੁਲਿਸ ਜਿਹਨੂੰ ਮਰਜ਼ੀ ਚੱਕ ਕੇ ਨਵੇਂ ਕਾਨੂੰਨ ਮੁਤਾਬਕ ਅੰਦਰ ਸਿੱਟ ਸਕਦੀ ਹੈ 120 ਦਿਨਾਂ ਤੱਕ। ਤੇ ਤੁਸੀਂ ਦੇਖਿਓ, ਬਹੁਤ ਹੀ ਖਤਰਨਾਕ ਕਾਨੂੰਨ ਪਾਸ ਹੋਏ ਨੇ। ਲੋਕਾਂ 'ਚ ਕਿਸੇ ਤਰ੍ਹਾਂ, ਖਾਸ ਕਰ ਜਿਹੜਾ ਗੋਦੀ ਮੀਡੀਆ, ਉਹਨੇ ਇਸ ਬਾਰੇ ਕੋਈ ਵੀ ਗੱਲ ਨਹੀਂ ਕੀਤੀ ਔਰ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ। ਲੋਕ ਵੈਸੇ ਵੀ, ਮੈਂ ਗੱਲ ਕਹਿਣਾ, ਇੰਨੀ ਗੱਲ ਕਹਿ ਕੇ ਵੀ ਸਾਨੂੰ ਕੀ ਕਹਿ ਕੇ ਪੱਲਾ ਛਡਾਈ ਜਾਂਦੇ ਨੇ, ਪਰ ਜਦੋਂ ਉਹਨਾਂ ਤੇ ਆਪ ਤੇ ਪਈ, ਉਦੋਂ ਲੋਕਾਂ ਨੇ ਚੀਕਾਂ ਮਾਰਨੀਆਂ। ਇਕੱਲੇ ਇਹ ਨਹੀਂ, ਇਹ ਇਕੱਲੇ ਟਰੱਕ ਡਰਾਈਵਰਾਂ ਦੀ ਨਹੀਂ ਗੱਲ, ਤੁਹਾਡੀ ਆਪਣੀ ਛੋਟੀ ਗੱਡੀ ਆ, ਉਹ 'ਚ ਹਿੱਟ ਹੋ ਜਾ ਕੋਈ, ਉਹਦੇ ਤੇ ਵੀ ਸੇਮ ਕਾਨੂੰਨ ਆ ਮੈਂ ਜਿਹੜੀ ਗੱਲ ਕਰ ਰਿਹਾ। ਲੇਕਿਨ ਜਿਹੜੀ ਸਪਲਾਈ ਚੇਨ ਆ, ਉਹ ਡਿਸਟਰਬ ਹੋ ਜਾਣੀ, ਲੋਕਾਂ ਨੂੰ ਬਹੁਤ ਇਹਦਾ ਖਮਿਆਜਾ ਭੁਗਤਣਾ ਪੈਂਦਾ। ਮੈਂ ਭਾਰਤ ਸਰਕਾਰ ਨੂੰ, ਖਾਸ ਕਰ ਅਮਿਤ ਸ਼ਾਹ ਜੀ, ਮੋਦੀ ਸਾਹਿਬ ਨੂੰ ਅਪੀਲ ਕਰਦਾ ਕਿ ਇਹਨਾਂ ਤੇ ਵਿਚਾਰ ਕੀਤਾ ਜਾਵੇ, ਇਹਨਾਂ ਕਾਨੂੰਨਾਂ ਤੇ ਵਿਚਾਰ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜੇ ਪਹਿਲਾਂ ਹੀ ਬਹੁਤ ਮਹਿੰਗਾਈ ਦੀ ਮਾਰ ਝੱਲ ਰਹੇ ਆ, ਹੋਰ ਜਿਹੜਾ ਤਸ਼ੱਦਦ ਨਾ ਸਹਿਣਾ ਪਵੇ। ਮੈਂ ਇਹੋ ਅਪੀਲ ਕਰਦਾ ਸਰਕਾਰ ਨੂੰ ਕਿ ਜਲਦ ਤੋਂ ਜਲਦ ਇਹ ਕਾਨੂੰਨ ਵਾਪਸ ਲਿਆ ਜਾਵੇ।